ਮਹਿਲਾ ਸ਼ਕਤੀ ਨਾਰੀ ਸ਼ਕਤੀ ਜਿਹੜੀ ਆ ਉਹ ਉਹਨਾਂ ਨੇ ਅੱਜ ਪਰਿਵਾਰਾਂ ਸਪੀਨ ਜੁਆਇਨ ਕੀਤਾ ਮੈਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦਾ ਔਰ ਮੋਸਲੀ ਕਾਂਗਰਸ ਦੇ ਛਾਟਕੇ ਦੇ ਪਰਿਵਾਰ ਆਏ ਨੇ ਔਰ ਅੱਛੀ ਗੱਲ ਹੈ ਕਿ ਲੇਡੀਆਂ ਜਿਹੜੀਆਂ ਨੇ ਉਹ ਐਕਟਿਵ ਪੋਲਿਟਿਕਸ ਦੇ ਵਿੱਚ ਆਮ ਤੌਰ ਤੇ ਨਹੀਂ ਆਉਂਦੀਆਂ ਪਰ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਜੇ ਉਹ ਇਹਨਾਂ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਇਹਨਾਂ ਬਿਨਾ ਦੇਸ਼ ਵੀ ਨਹੀਂ ਚੱਲ ਸਕਦੇ ਸੋ ਇਸ ਕਰਕੇ ਇਹਨਾਂ ਦਾ ਸਵਾਗਤ ਹੈ ਤਾਂ ਆਂਟੀ ਚ ਬਣਦਾ ਮਾਨ ਸਨਮਾਨ ਹੈਗਾ ਸੰਗਠਨ ਚ ਬਣਦਾ ਮਾਨ ਸਨਮਾਨ ਸਰਕਾਰ ਚ ਬਣਦਾ ਮਾਨ ਸਨਮਾਨ ਮਿਲੂਗਾ ਤੇ ਮੈਂ ਸੰਜੀਵ ਰੌੜਾ ਜੀ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਕੰਪੇਨ ਜਿਹੜੀ ਹੈ ਬੜੀ ਸ਼ਾਂਤੀਪੂਰਵਕ ਔਰ بڑی ਯੋਜਨਾਵਰ ਤਰੀਕੇ ਨਾਲ ਚੱਲ ਰਹੀ ਹੈ ਤੇ ਅੱਜ ਦੋ ਪ੍ਰੋਗਰਾਮ ਹੈਪੋਵਲ ਬੜੇ ਪਾਸੇ ਮੇਰੇ ਵੀ ਦੋ ਪ੍ਰੋਗਰਾਮ ਨੇ ਕੱਲ ਨੂੰ ਵੀ ਨੇ ਪਰਸੋ ਨੂੰ ਵੀ ਐਥੀਆਂ ਤੇ ਆਪਣੇ ਵੱਲੋਂ ਵੰਡੀਆਂ ਗਤੀਵਿਧੀਆਂ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਉਹ ਘਰ-ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਤੇ ਅਸੀਂ ਕੋਈ ਕਸਰ ਨਹੀਂ ਛੱਡਾਂਗੇ ਤੇ ਜੋ ਰਿਸਪੌਂਸ ਆ ਰਿਹਾ ਉਹ ਵੀ ਬਹੁਤ ਜ਼ਿਆਦਾ ਵਧੀਆ ਆ ਰਿਹਾ ਕਿਉਂਕਿ ਸਰਵੇ ਵਗੈਰਾ ਜੋ ਆਏ ਨੇ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਸਰਕਾਰ ਦੇ ਪਿਛਲੇ ਸਵਾ 3 ਸਾਲ ਦੇ ਕੰਮਾਂ ਤੋਂ ਖੁਸ਼ ਨੇ ਭਾਵੇਂ ਉਹ ਨੌਕਰੀਆਂ ਦੇਣ ਦਾ ਕੰਮ ਹੋਵੇ ਭਾਵੇਂ ਉਹ ਵਪਾਰੀਆਂ ਨਾਲ ਸੰਬੰਧਿਤ ਫੈਸਲੇ ਜਿਹੜੇ ਲਏ ਗਏ ਨੇ ਪਿਛਲੇ ਦਿਨਾਂ 'ਚ ਵੀ ਜਾਂ ਫਿਰ ਜਿਹੜਾ ਬਿਜਲੀ ਨਾਲ ਸੰਬੰਧਿਤ ਆ ਤੌਰ ਤੇ ਪਾਣੀ ਨੂੰ ਬਚਾਉਣ ਦੀ ਜਿਹੜੀ ਮਹਿੰਮਾ ਅੱਜ ਅੱਜ ਦੁਨੀਆ ਦੇ ਵਿੱਚ ਵਰਲਡ ਐਨਵਾਇਰਨਮੈਂਟ ਡੇ ਉਹ ਵੀ ਮਨਾਇਆ ਜਾ ਰਿਹਾ ਹੈ ਸੋ ਪੰਜਾਬ ਸਰਕਾਰ ਵੱਲੋਂ ਹਰ ਸਮੇਂ ਤੋਂ ਕਹਲਾ ਇਹ ਕੀਤਾ ਜਾ ਰਿਹਾ ਹੈ ਕਿ ਪੰਜਾਬ ਦਾ ਵਾਤਾਵਰਨ ਵੀ ਬਚਾਉਣਾ ਹੈ ਪੰਜਾਬ ਦਾ ਜਿਹੜਾ ਸਾਡੇ ਅੱਜ ਹੀ ਬੜੀ ਖੁਸ਼ੀ ਦੀ ਗੱਲ ਹੈ ਸਾਡੇ 44 ਬੱਚੇ ਜਿਹੜੇ ਲੁਧਿਆਣੇ ਦੇ ਬੰਦੇ ਸੀ ਉਹ 44 ਬੱਚੇ ਨੇ ਜਿਨ੍ਹਾਂ ਨੇ ਮਤਲਬ ਜੇ ਹੀ ਐਡਵਾਂਸ ਦਾ ਜਿਹੜਾ ਪੇਪਰ ਹੈ ਉਹ ਕਲੀਅਰ ਕੀਤਾ ਜਾਨੀ ਕਿ IIT ਚ ਕੀਤਾ ਹੈ ਨਾਰਥ ਇੰਡੀਆ ਚੋਂ ਨੰਬਰ 1 ਸਟੇਟ ਹੈ ਜਿਹੜੇ ਜਿਹੜੀ ਪੁਸਟੇਟ ਦੇ 44 ਬੱਚੇ ਜਿਹੜੇ ਨੇ ਉਹ ਅੱਜ ਜਿਹੜੇ IIT ਦੇ ਪੇਪਰ ਦੇ ਵਿੱਚੋਂ ਪਾਸ ਹੋਏ ਨੇ ਅੱਜ ਉਹਨਾਂ ਨੂੰ ਘਰੇ ਬੁਲਾ ਕੇ ਸਨਮਾਨਤਰੀ ਕੀਤਾ ਸਾਡੇ ਬੱਚੇ ਪੜ ਰਹੇ ਆ ਔਰ ਆਮ ਤਨ ਤੋਂ ਬੱਚੇ ਨੇ ਹੋ ਕੋਈ ਸਪਾਰਸ਼ ਨਹੀਂ ਕੋਈ ਬਸ ਉਹ ਇਹ ਆ ਵੀ ਉਹਨਾਂ ਨੂੰ ਥੋੜਾ ਜਿਹਾ ਨਾਰਾ ਚਾਹੀਦਾ ਮੌਕਾ ਚਾਹੀਦਾ ਕੋਈ ਸਰਕਾਰੀ ਸਕੂਲ ਤੋਂ ਉੱਠ ਕੇ ਆਇਆ ਕੋਈ ਮੈਰਿਟੋਸ ਮੈਰਿਟੋਰੀਅਸ ਜਿਹੜਾ ਸਕੂਲ ਹੋ ਵੀ ਸਰਕਾਰੀ ਹੈ ਸੋ ਉਹਨਾਂ ਨੇ ਮਿਹਨਤ ਕਰਕੇ ਜਿਹੜੇ ਆਪਣੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ ਮੈਂ ਉਹਨਾਂ ਨੂੰ ਵਧਾਈ ਦੇਣਾ ਉਹਦੇ ਨਾਪਿਆਂ ਤੋਂ ਬਿਨਾਂ ਦੇ ਕੋਚੇਸ ਨੂੰ ਪਰ ਕੋਈ ਪੈਸਾ ਨਹੀਂ ਲੱਗਿਆ ਉਹ ਕੋਚਿੰਗ ਦੇ ਵਿੱਚ ਨਹੀਂ ਤਾਂ ਮਹਿੰਗੇ ਮਹਿੰਗੇ ਟਿਊਸ਼ਨਾਂ ਰੱਖਣੇ ਪੈਂਦੇ ਆ ਜੋ ਬੱਚੇ ਦੱਸ ਕੇ ਕਹਿੰਦੇ ਸਾਡਾ ਕੋਈ ਪੈਸਾ ਨਹੀਂ ਲੱਗਿਆ ਇੱਕਦਮ ਇੱਕਦਮ ਜਿਹੜਾ ਪਿਤਾ ਜੀ ਸੀ ਉਹ ਟੇਲਰ ਮਾਸਟਰ ਹੈ ਕੋਈ ਮਜ਼ਦੂਰੀ ਕਰਦੇ ਆ ਕੋਈ ਛੋਟੇ ਮੋਟੇ ਘਰਾਂ ਦੇ ਆਮ ਘਰਾਂ ਦੇ ਬੱਚੇ ਨੇ ਉਹ ਪਰ ਉਹ ਐਡੇ ਨੇ ਵਰਡ ਦੇ ਚੋਂ ਚਾਰ ਪੰਜ ਪਹਿਲੇ ਟਫੈਸਟ ਪੇਪਰਾਂ 'ਚ ਨੰਨੇ ਜਾਂਦੇ ਆ ਜਿਹੜੇ JEE ਦੇ ਇਗਜ਼ਾਮ ਨੇ ਉਹਨਾਂ ਨੂੰ ਕਲੀਅਰ ਕੀਤਾ ਹੈ ਕਿ ਅੱਜ ਸਾਡੀ ਪਾਰਟੀ ਦੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਕਿਉਂਕਿ ਪਾਰਟੀ ਹਜੇ ਸਦੀ 10-12 ਸਾਲੀ ਪੁਰਾਣੀ ਹੈ ਇਸ ਕਰਕੇ ਹਜੇ ਹੋਰ ਬਹੁਤ ਸਾਰੇ ਲੋਕ ਜਿਹੜੇ ਉਹ ਆਉਣਗੇ ਦਰਵਾਜ਼ੇ ਖੁੱਲੇ ਨੇ ਐਂਡ ਅਸੀਂ ਵੱਡੇ ਨੰਲੀ ਰਾਜਨੀਤੀ ਕਰਾਂਗੇ ਤੇ ਆਨਰ ਕਰਨਾ ਚ ਲੁਧਿਆਣੇ ਦੇ ਵਿੱਚ ਜਿਹੜਾ ਪ੍ਰਚਾਰ ਗਲੀਆਂ ਵਿੱਚ ਪ੍ਰਚਾਰ ਕਰਦੇ ਵੀ ਨਜ਼ਰ ਆਵਾਂਗੇ ਕੋਈ ਉਸ ਪ੍ਰੋਟੋਕੋਲ ਵਾਲੇ ਨਹੀਂ ਹੈਗੇ ਕਿ ਸਿਰਫ ਵੱਟੀਆਂ ਰੈਲੀਆਂ ਹੀ ਕਰਦੀਆਂ ਨੇ ਜਾਂ ਆਉਣਾ ਹੀ ਨਹੀਂ ਜਾਂ ਅਸੀਂ ਤਾਂ ਆਮ ਘਰਾਜੋਂ ਆਮ ਗਲੀਆਂ ਝੋਟ ਕੇ ਆਏ ਹੋਇਆ ਸੋ ਪ੍ਰਚਾਰ ਚ ਕੋਈ ਕੰਮ ਨਹੀਂ ਛੱਡਾਂਗੇ ਮਾਲਕੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਲੋਕਤੰਤਰ ਚ ਮਾਲਕ ਲੋਕ ਨੇ ਉਹਨਾਂ ਨੇ ਪਹਿਲਾਂ ਵੀ ਫਲਫੁੱਲ ਲਾਏ ਨੇ ਤੇ ਹੁਣ ਵੀ ਅਸੀਂ ਇਸੇ ਉਮੀਦ ਨਾਲ ਜਿਹੜਾ ਅਸੀਂ ਮਿਹਨਤ ਕਰਾਂਗੇ ਮਿਹਨਤ ਵੱਲੋਂ ਕੋਈ ਕੰਮ ਨਹੀਂ ਛੱਡ ਦੇ ਤੇ ਬਾਕੀ ਜਿਹੜੇ ਦੂਜੇ ਪਾਸੇ ਤੁਹਾਨੂੰ ਪਤਾ ਹੀ ਉਹਨਾਂ ਦੀ ਆਪਸ ਦੀਆਂ ਲੜਾਈਆਂ ਨੇ ਮੁੱਕਦੀਆਂ ਉਹ ਕਹਿੰਦਾ ਮੇਰੇ ਕੋਲੇ ਆ ਨਾ ਆਵੇ ਉਹ ਕਹਿੰਦਾ ਮੈਂ ਉੱਥੇ ਜਾਂਦਾ ਨਹੀਂ ਉਹ ਕਹਿੰਦਾ ਇੱਥੇ ਕਿਉਂ ਆ ਗਿਆ ਹੈਨਾ ਉਹ ਤਾਂ ਆਪਸੀ ਲੜਾਈਆਂ ਉਹਨਾਂ ਦੀ ਉਹੀ ਨਹੀਂ ਬੁੱਕ ਰਹੀਆਂ ਠੀਕ ਹੈ ਨਾ ਤੇ ਭਾਜਪੀ ਦਾ ਮੇਰੇ ਖਿਆਲ ਚ ਇਲੈਕਸ਼ਨ ਛੱਡ ਹੀ ਗਈ ਉਹ ਤਾਂ ਇਹ ਕਹਿਣ ਲੱਗੇ 20 ਜਿਸਾਨੂੰ ਨਹੀਂ ਪਾਣੀ ਆਮ ਆਦੀ ਪਾਰਟੀ ਨੂੰ ਪਾਇਓ ਹੋਰ ਜੀ ਨੂੰ ਮਰਜੀ ਪਾਓ ਮਤਲਬ ਐਸ ਤਾਂ ਦੀ ਸਥਿਤੀ ਦੇ ਵਿੱਚ ਉਹ ਪਹੁੰਚ ਗਏ ਸੋ ਇਸ ਕਰਕੇ ਆਮ ਆਦੀ ਪਾਰਟੀ ਦੀ ਸਰਕਾਰ ਹੈ ਕੰਮ ਵੀ ਹੋਣਗੇ ਸ਼ਹਿਰ ਦੇ ਅਜੇ ਬਹੁਤ ਸਾਰੇ ਕੰਮ ਪਏ ਨੇ ਬੱਸ ਦੇ ਪੈਨੇ ਅਚਾਨਕ ਗੋਗੀ ਜੀ ਦਾ ਜਿਹੜਾ ਅਕਾਲ ਚਲਾਣਾ ਸੀਗਾ ਉਹ ਉਹਦੇ ਕਰਕੇ ਇਹ ਜਿਹੜੀ ਇਲੈਕਸ਼ਨ ਲੜਨੀ ਪੈ ਰਹੀ ਹੈ ਪਹਿਲਾਂ ਵੀ ਲੋਕਾਂ ਨੇ ਹੰਕਾਰ ਹਰਾਇਆ ਸੀਗਾ ਤੇ ਹੁਣ ਵੀ ਇਹਨਾਂ ਦਾ ਜਿਹੜਾ ਨਾਰਾ ਹੈ ਕਿ ਨਾ ਗੁੱਸਾ ਨਾ ਹੰਕਾਰ ਸੰਜੀਗ ਰੋ ਰਾਇ ਇਸ ਵਾਰ ਠੀਕ ਹੈ ਨਾ ਉਧਰਲੇ ਪਾਸੇ ਗੁੱਸਾ ਵੀ ਹੈ ਉਧਰਲੇ ਪਾਸੇ ਹੰਕਾਰ ਵੀ ਹੈ ਦੋਨੇ ਨੇ ਉਧਰ ਸੋ ਇਸ ਕਰਕੇ ਹੰਕਾਰ ਦਾ ਸਿਰ ਨਹੀਂ ਮਾ ਹੁੰਦਾ ਸੋ ਅਸੀਂ ਲੋਕਾਂ ਕੋਲ ਜਾਵਾਂਗੇ ਉਹਨਾਂ ਨੂੰ ਬੇਨਤੀਆਂ ਕਰਾਂਗੇ ਤੇ ਨਾਲ ਜਿਹੜਾ ਪਾਰਟੀ ਦੇ ਕੰਮ ਨੇ ਉਹਨਾਂ ਨੂੰ ਸਾਡੇ ਜਿਹੜੇ ਅੱਜ ਵੀ ਜੁਆਇਨ ਕੀਤੇ ਹਨ ਵਰਕਰ ਉਹ ਵੀ ਪਹੁੰਚਾਉਣਗੇ ਰਾ ਸਾਡੇ ਵਲੰਟੀਅਰ ਜਿੰਨੇ ਵੀ ਹੈਗੇ ਨੇ ਇਸ ਕੰਮ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਿੰਧੂਰ ਪਸੰਦ ਹੈ ਸੰਧੂਰ ਲੈ ਲੈ ਆਪਣੀ ਵਾਈਫ ਦਲਾ ਦੇਣ ਜਦ ਕਿ ਸੰਧੂਰ ਦਾ ਜਿਹੜਾ ਰਾਈਟ ਹੈ ਪਤੀ ਕੋਲੇ ਹੈ ਪਤੀ ਤੋਂ ਬਿਨਾ ਕਿਸੇ ਹੋਰ ਦਾ ਸੰਧੂਰ ਨਹੀਂ ਇੱਕ ਚੁਟਕੀ ਸਰਖੋਦੀ ਕੀ ਮਤਤੋਂ ਕਿਆ ਜਾਣ ਨਰਿੰਦਰ ਠੀਕ ਹੈ ਨਾ ਸੋ ਇਹ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਮੈਂ ਫੌਜ ਦਾ ਸਲਾਮ ਕਰਦਾ ਸਲੂਟ ਕਰਦਾ ਜਿੰਨੀ ਅ ਸ਼ਿੱਦਤ ਨਾਲ ਜਿੰਨਾ ਜਜ਼ਬੇ ਨਾਲ ਉਹ ਲੜੇ ਠੀਕ ਹੈ ਨਾ ਪਰ ਫੌਜ ਦਾ ਰਾਜਨੀਤੀ ਕਰਨੀ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਕੋਈ ਪ੍ਰਧਾਨ ਮੰਤਰੀ ਫੌਜ ਦੀ ਵਰਦੀ ਦੇਖਿਆ ਪਹਿਲਾਂ ਉਹ ਫੌਜ ਦੀ ਵਰਦੀ ਚ ਦੇਖੋ ਫੌਜ ਦੀ ਵਰਦੀ ਨੂੰ ਹੀ ਮਨ ਲਿ ਇਸਤੇਮਾਲ ਐਸਟਰਾ ਨਹੀਂ ਕਰਨਾ ਚਾਹੀਦਾ ਫੌਜਾਂ ਜਿਹੜੀਆਂ ਨੇ ਉਹ ਦੇਸ਼ ਲਈ ਲੜਦੇ ਆ ਉਹਨਾਂ ਦਾ ਰਾਜਨੀਤੀ ਨਾਲ ਕੋਈ ਸਬੰਧ ਨਹੀਂ ਪਰ ਇੰਨਾ ਜ਼ਿਆਦਾ ਰਾਜਨੀਤਿਕਰਨ ਕਰ ਰੱਖਿਆ ਹੈ ਕਿ ਮਤਲਬ ਸਮਝ ਹੀ ਨਹੀਂ ਆ ਰਹੀ ਕਿ ਕੌਣ ਕੀ ਕਹਿ ਰਿਹਾ ਹੈ ਕੌਣ ਕਿਸ ਦੀ ਕੌਣ ਕਿਹਦੇ ਆਵਾਜ਼ ਜਿਹੜੇ ਆਰਡਰ ਫਾਲੋ ਕਰੇ ਸੋ ਇਹ ਤਾਂ ਸਾਰੇ ਨੇ ਮਹਾਦਾ ਬੇਨਰਜੀ ਨੇ ਵੀ ਕਿਹਾ ਕਿ ਤੁਸੀਂ ਤੁਸੀਂ ਸਾਰੇ ਦੇ ਵੇਚ ਦਿਆ ਮਹਿਲਾਵਾਂ ਦੇ ਪਤੀ ਹੋ ਜਦ ਕਿ ਜਿਹੜਾ ਉੱਥੇ ਜਾ ਕੇ ਬੋਲਿਆ ਕਿ ਸਿੰਦੂਰ ਖੇਲਾ ਸਿੰਦੂਰ ਖੇਲਾ ਇੱਕ ਬੰਗਾਲ ਦੇ ਵਿੱਚ ਜਿਹੜੇ ਬੰਗਾਲ ਦੀਆਂ ਔਰਤਾਂ ਨੇ ਉਹ ਦੁਰਗਾ ਪੂਜਾ ਤੇ ਆਖਰੀ ਦਿਨ ਇੱਕ ਸੰਦੂਰ ਖੇਲਾ ਉਹਨਾਂ ਦਾ ਇੱਕ ਇਤਿਹਾਸ ਰਸਮ ਸੰਦੂਰ ਖੇਲਾ ਜਾ ਕੇ ਉੱਥੇ ਬੋਲਿਆ ਤੇ ਬਾਅਦ ਚ ਕਹਿੰਦੇ ਖਬਰ ਫੇਕ ਹੈ ਜੀ ਖਬਰ ਫੇਕ ਹੈ ਜਦੋਂ ਇਹ ਪਤਾ ਲੱਗ ਗਿਆ ਕਿ ਉਲਟਾ ਪੈ ਰਹੇ ਕੰਮ ਨੇ ਸੋ ਹਰ ਕਲ ਚ ਰਾਜਨੀਤੀ ਨਹੀਂ ਹੁੰਦੀ ਲੋਕ ਵੀ ਸਿਆਣੇ ਨੇ ਸੋ ਇਸ ਤਰ੍ਹਾਂ ਲੋਕਾਂ ਦੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਨਹੀਂ ਵੈਸੇ ਤਾਂ ਜਿਹੜਾ ਸਾਡਾ ਦਾ ਚੋਣ ਮੈਨੀਫੈਸਟੋ ਸਾਰੇ ਪੰਜਾਬ ਨੂੰ ਲੈ ਕੇ ਆਈ ਹੈ ਕਿ ਅਸੀਂ ਕਿਸੇ ਹਲਕੇ ਨਾਲ ਕੋਈ ਦਰਿਆਦ ਨਹੀਂ ਕਰਦੇ ਚਾਹੇ ਉਹ ਈਵਨ ਜਿਹੜੇ ਹਲਕੇ ਅਸੀਂ ਨਹੀਂ ਵੀ ਜਿੱਤੇ ਹੋਏ ਅਸੀਂ ਉੱਥੇ ਵੀ ਕੋਈ ਫੰਡਾਂ ਦੀ ਕਮੀ ਨਹੀਂ ਛੱਡਦੇ ਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਗਲੀ ਚੋਂ ਵੋਟਾਂ ਘੱਟ ਪਈਆਂ ਨੇ ਦੋ ਪੁੜੀਆਂ ਹੀ ਪੱਟ ਦੋ ਹੈਨਾ ਜਾਂ ਇੱਥੇ ਕੋਈ ਹੋਰ ਨੁਕਸਾਨ ਕਰਦੇ ਕੋਈ ਸਾਨੂੰ ਵੋਟਾਂ ਨੇ ਪਾਈਆਂ ਤਾਂ ਕਰਕੇ ਜਾਂ ਕਰਾ ਲਓ ਫਿਰ ਉਹਨਾਂ ਤੋਂ ਜਿਹਨਾਂ ਨੂੰ ਜਿਤਾਇਆ ਇਹਦਾਂ ਦਾ ਨਹੀਂ ਅਸੀਂ ਕੰਮ ਕਰਦੇ ਸਾਰੇ ਪੰਜਾਬ ਦਾ ਤਾਂ ਕਾਹ ਸੋੜਾਂ ਬਿਅਸਟ ਦਾ ਵੀ ਹੋਣਾ ਇਸ ਤੋਂ ਪਹਿਲਾਂ ਜਿੰਨੀਆਂ ਵੀ ਬਾਈ ਇਲੈਕਸ਼ਨ ਲੜੀਆਂ ਕਿਦੜਵਾ ਜਿੱਤੇ ਆ ਆਪਣਾ ਚੱਪੇਵਾ ਚੱਪੇਵਾ ਜਿੱਤੇ ਆ ਚੱਪੇਵਾ ਸਾਹਿਬ ਖੜੇ ਨੇ ਐਮਪੀ ਸਾਹਿਬ ਖੜੇ ਨੇ ਤੇ ਜਲੰਧ ਆਪਣਾ ਜਲੰਧਰ ਜਿੱਤੇ ਆ ਆਪਣਾ ਡੇਰਾ ਬਾਬਾ ਨਾਨਕ ਜਿੱਤੇ ਆ ਸੋ ਉਹ ਪਬਲਿਕ ਜਿਹੜੀ ਆ ਉਹ ਕੁਛ ਨਾ ਕੁਛ ਦੇਖ ਕੇ ਹੀ ਵੋਟ ਪਾਉਂਦੀ ਆ ਕੋਈ ਕੋਈ ਅਸੀਂ ਕੋਈ ਸਰਕਾਰੀ ਮਸ਼ੀਨਰੀ ਦਾ ਦੁਰਵਿయోగ ਤਾਂ ਕਰਦੇ ਨਹੀਂ ਹਾਂ ਕਿ ਕਹਿੰਦੇ ਆਪ ਸਰਕਾਰ ਦੇ ਕੰਮ ਆਪ ਦੀ ਪਾਰਟੀ ਆਈ ਹੈ ਜਿਸ ਦਾ ਪੰਜਾਬ ਦੇ ਵਿੱਚ ਚਲਾਈ ਕਰਿਆ ਹੈਗਾ ਕਿਸੇ ਦਾ ਪਤਾ ਨਹੀਂ ਕਿ ਗੈਂਗਸਟਰ ਤੇ ਚਲਾਈ ਕਰਦਾ ਕਿਨੇ ਕਹੇ ਆਏ ਪੀਪਲ ਸੂਵੀ ਬਦਲਨੇ ਕੀ ਕਿਹਾ ਕੇ ਅਕਾਲੀ ਦਲ ਗੈਂਗਸਟਰ ਦੇ ਕੰਟਰੋਲ ਕਰਸਾ ਉਹਨਾਂ ਕੋਲ ਪਾਸਪੋਰਟ ਨਹੀਂ ਉਹਨਾਂ ਦੇ ਲੈਣਦੇ ਤਾਂ ਉਹਨਾਂ ਲਈ ਨਹੀਂ ਲੈਣਦੇ ਕੀ ਨਹੀਂ ਸੀਗੇ ਗੈਂਗਸਟਰ ਕੀ ਦਾ ਕੀ ਦਾ ਨਾਮ ਬੋਲਦੇ ਜੀ ਸਾਰੇ ਗੈਂਗਸਟਰ ਪੈਦਾ ਕਰਨ ਵਾਲੇ ਉਹ ਨਸ਼ਾ ਪੈਦਾ ਕਰਨ ਵਾਲੇ ਉਹ ਤੇ ਉਹਨਾਂ ਦੇ ਰਾਜ ਵੇਲੇ ਤਾਂ ਜੇਲ ਬ੍ਰੇਕ ਹੋਈ ਸੀ ਨਾਬੇ ਵਾਲੀ ਤੇ ਉਹਨਾਂ ਦੇ ਰਾਜ ਵੇਲੇ ਇੱਕ ਥਾਣੇਦਾਰ ਆਪਣੇ ਥਾਣੇ ਦੇ ਮੂਹਰੇ ਆਪਣੀ ਧੀ ਦੀ ਇੱਜ਼ਤ ਬਚਾਉਂਦਾ ਪੈਰ ਤੇ ਆਪਣਾ ਛਾਤੀ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਾਰੇ ਅਸਿਕਾ ਤੇ ਇਹ ਕਿਹੜੀਆਂ ਗੱਲਾਂ ਕਰਦੇ ਜੀ ਹੁਣ ਇਹਨਾਂ ਨੂੰ ਜਿਆਦਾ ਜਾਂਦਾ ਸਿਰਫ ਅਕਾਲੀ ਦਲ ਪਹਿਲਾਂ ਅਕਾਲੀ ਦਲ ਤਾਂ ਇਕੱਠਾ ਕਰ ਲਓ ਹੁਣ ਤਾਂ ਸਿਰਫ ਅਕਾਲੀ ਦਲ ਨਹੀਂ ਸਿਰਫ ਅਕਾਲੀ ਦਲ ਰਹਿ ਗਿਆ ਉਹ ਕੋਈ ਹੋਰ ਤੜਾ ਬਣਾਈ ਫਿਰਦੇ ਆ ਕੋਈ ਇੱਧਰ ਇੱਧਰ ਹੋਰ ਫਿਰਦੇ ਉਹ ਕਹਿੰਦੇ ਸਾਡੀ ਭਰਤੀ 27 ਲੱਖ ਹੋਗੀ ਉਹ ਕਹਿੰਦੇ ਸਾਡੀ ਭਰਤੀ 34 ਲੱਖ ਹੋਗੀ 4 ਨਾਲ ਗੁਣਾ ਕਰ ਲਓ ਇਹ ਤਾਂ 2 ਕਰੋੜ ਦਾ ਵੋਟਹੀਂ ਨਹੀਂ ਫਿਰਦੇ ਨੇ ਇਹ ਪੈਂਦੇ ਨਿਕਲਦੇ ਕਿੰਨੀਆਂ ਤੇ ਹੀ ਗ੍ਰੀਕ ਨੂੰ ਦੇਖ ਲਿਆ ਇੱਥੇ ਇਤੋਂ ਨਿਕਲਦੀ ਕਿੰਨੀ ਉਹ ਉਹਦੇ ਹਿਸਾਬ ਨਾਲ ਪਤਾ ਲੱਗੂਆ ਭਰਤੀ ਕੀ ਹੈ ਬਰਬਾਦ ਕੀਤਾ ਬੇੜਾ ਘਰ ਕਿਹਨਾਂ ਨੇ ਕੀਤਾ ਪੰਜਾਬ ਦਾ ਨਾ ਕੋਈ ਸਕੂਲ ਬਣਾਇਆ ਨਾ ਕਾਲਜ ਬਣਾਇਆ ਸਰਕਾਰੀ ਸੜਕਾਂ ਸਾਰੀਆਂ ਪ੍ਰਾਈਵੇਟ ਕੰਪਨੀਆਂ ਦਿੱਤੀਆਂ ਰੇਤੇ ਤੇ ਇਹਨਾਂ ਦਾ 마ਫੀਆ ਸੀ ਲੈਂਡ 마ਫੀਆ ਸੈਂਡ 마ਫੀਆ ਠੀਕ ਹੈ ਜੀ ਤੇ ਟੋਲ ਪਲਾਜੇ ਇਹਨਾਂ ਨੇ ਇਹ ਲੈ ਕੇ ਆਏ ਉਸ ਤੋਂ ਬਾਅਦ ਜਿਹੜਾ ਐਕਸਾਈਜ਼ ਤੇ ਸਾਰਾ ਕਬਜ਼ਾ ਇਹਨਾਂ ਦਾ ਢਾਬਿਆਂ ਤੇ ਇਹਨਾਂ ਦਾ ਕਮਾਲ ਦੀ ਗੱਲ ਕਰਦੇ ਜੇ ਇਹ ਪਿਚੋਂਗੇ ਪੰਜਾਬ ਨੂੰ ਸੋ ਕਿਰਪਾ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਜੰਮੀਰ ਬਾਦਲ ਉਹਨਾਂ ਵੀ ਕਹਿਣਾ ਕੀ ਹੈ ਠੀਕ ਹੈ ਨਾ ਤੇ ਹੁਣ ਮੈਨੂੰ ਤਾਂ ਲੱਗਦਾ ਪਤਨ ਤਾਂ ਮੈਂ ਸੋਸ਼ਲ ਮੀਡੀਆ ਨੇ ਬਣਾਈ ਆ ਜਾਣ ਕੇ ਪਤਾ ਨਹੀਂ ਉਹ ਆ ਆ ਪੀਪਲ ਜਾਂਦਾ ਸੁਖੀ ਬਾਦਲ ਵੀ ਉਹ ਜਿਹੜਾ ਬੰਗਣਾ ਜਾਂ ਪੌਣਾ ਉਹ ਕਦੇ ਇੱਧਰਲੀ ਚ ਪਾਈ ਬੈਠਾ ਹੁੰਦਾ ਇੱਧਰਲੀ ਚ ਪਾਈ ਬੈਠਾ ਹੁੰਦਾ ਉਹ ਪਤਨ ਤਾਂ ਸੱਚੀ-ਮੁੱਚੀ ਜੋ ਟੁੱਟਣ ਲੱਗੇ ਪਤਾ ਨਹੀਂ ਤਾਂ ਗਲਤੀ ਨਾਲ ਹੀ ਪਾਲਦੇ ਵੀ ਕੱਲ ਕਿਹੜਾ ਸੀਗਾ ਕਿਉਂਕਿ ਤੁਸੀਂ ਦੇਖਿਆ ਹੋਣਾ ਜਿਸ ਵੇਲੇ ਸ਼੍ਰੀ ਕਾਲ ਤਖਸਾਲ ਤੋਂ ਸਜ਼ਾ ਪੰਖਾਈਆ ਕਰਾ ਦਿੱਤੀ ਸਜ਼ਾ ਲੱਗਦੀ ਉਦੋਂ ਪਲਾਸਟਰ ਲੱਗਿਆ ਸੀ ਇੱਕ ਦਿਨ ਬਾਅਦ 에ਰਪੋਰਟ ਤੇ ਅਸੀਂ ਭੱਜਾ ਫਿਰਦਾ ਸੀ ਇਹਦਾ ਮਤਲਬ ਕੀ ਹੈ ਮਨੇ ਕੁਝ ਨਹੀਂ ਸਮਝਦੇ ਕਿਸੇ ਨੂੰ ਕੁਝ ਨਹੀਂ ਸਮਝਦੇ ਧਰਮ ਨਾਲ ਖੇਡਦੇ ਨੇ ਧਰਮ ਨੂੰ ਮੁਠੀ ਐ ਸਮਝਦੇ ਨੇ ਸੱਤਰਨ ਸਾਡੀ ਮੁਠੀ ਚ ਐਨੂੰ ਬਦਲ ਦੋ ਜੈਕਾਰ ਬਦਲ ਦੋ ਫਿਰ ਸਾਰਾ ਮਾਫ ਕਰ ਦੋ ਉਹ ਕਰ ਦੋ ਇਹ ਪਰਮਾਤਮਾ ਦੇਖਦਾ ਨਾ ਤਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਨਹੀਂ ਇਹ ਇਹੀ ਧਖੜ ਸਾਹਿਬ ਜਦੋਂ ਕਾਂਗਰਸ ਚ ਹੁੰਦੇ ਸੀ ਉਦੋਂ-ਉਦੋਂ ਬੀਜ ਮੇਨ ਵਾਲਾ ਕੱਢਦੇ ਅੰਦਰ ਸੀ ਆਹੀ ਬਿੱਟੂ ਜਦੋਂ ਕਾਂਗਰਸ ਹੁੰਦਾ ਸੀ ਬੀਜ ਮੇਨ ਵਾਲਾ ਕੱਢਦਾ ਸੀ ਆਹੀ ਕੈਪਟਨ ਅਭਰੇਂਦਰ ਜਦੋਂ ਇੱਧਰ ਹੁੰਦਾ ਸੀ ਉਹ ਵੀ ਨਾ ਨਾ ਕੱਢਦਾ ਸੀ ਠੀਕ ਹੈ ਨਾ ਇਸ ਮੰਨ ਵੀ ਬਾਤ ਨੂੰ ਇੱਧਰ ਹੁੰਦਾ ਸੀ ਸਾਰੀ ਕਾਂਗਰਸ ਦਾ ਭਾਜਪੀ ਚ ਫਿਰਦੀ ਹੈ ਇਹ ਤਾਂ ਲਿੰਕ ਬਣ ਗਿਆ ਇੱਕ ਭਾਜਪਾ ਦਾ ਕਾਂਗਰਸ ਲਿੰਕ ਜਿਹੜਾ ਸਾਰੇ ਤਾਂ ਉਹੀ ਨੇ ਜੀ ਜਿਹੜੇ ਪਹਿਲਾਂ ਸੀਗੇ ਸੋ ਇਸ ਕਰਕੇ ਅਸੀਂ ਦੇਸ਼ ਭਗਤ ਬਣ ਗਏ ਆ ਅਸੀਂ ਨੈਸ਼ਨਿਸਟ ਆ ਠੀਕ ਹੈ ਨਾ ਪੰਜਾਬ ਨੇ 90% ਕੁਰਬਾਨੀਆਂ ਦੇਸ਼ ਨੂੰ ਜਾਗਰੂਣਾ ਵਾਸਤੇ ਦਿੱਤੀਆਂ ਨੇ ਅਸੀਂ ਕਿਉਂ ਜਾਈਏ ਜੀ ਉਹ ਜਾਣਨਾ ਫਿਰ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦੇ ਬੋਲ ਇਹਨਾਂ ਦੇ ਡੀ ਜੀ ਪੀ ਦੇ ਲੀਡਰ ਕੀ ਕਰ ਰਹੇ ਨੇ ਕਿਹੋ ਜਿਹੀ ਵੀਡੀਓ ਆ ਰਹੀ ਹੈ ਨਾ ਦੱਸ ਲਈ ਸਕਦੇ ਇੱਥੇ ਆਪਾਂ ਉਹ ਸੁਪਰੀਮ ਕੋਰਟ ਨੂੰ ਨੀ ਗਾਲਾਂ ਕੱਢਣ ਉਹ ਹੜਦੇ ਪਾਰਲੀਮੈਂਟ ਨੂੰ ਗਾਲਾਂ ਕੱਢ ਜਾਂਦੇ ਆ ਇਲੈਕਸ਼ਨ ਕਮਿਸ਼ਨ ਨੂੰ ਗਾਲਾਂ ਕੱਢ ਜਾਂਦੇ ਆ ਰਾਸ਼ਟਰਪਤੀ ਤੱਕ ਨਾ ਕਹਿਤਾ ਕਿ ਤੁਸੀਂ ਐਂ ਨਹੀਂ ਕਰ ਸਕਦੇ ਸਾਨੂੰ ਲੋਕ ਨਹੀਂ ਸਾਡੇ ਫਰਾਂ ਦੇ ਸੋ ਇਹ ਸਾਰੇ ਇੰਸਟੀਚਿਊਨ ਖਾਤਮੇ ਕਰਤੇ ਜਿਹੜੀ ਗੱਲ ਕਰਦੇ ਆ ਇਹ ਸਿਰਫ ਫੌਜ ਤੋਂ ਮਾਂ ਦੀ ਬੰਦ ਦੀ ਗੱਲ ਕਹੀ ਜਾਦੀ ਕਿਤੋਂ ਫੌਜ ਤੋਂ ਫੌਜ ਨੂੰ ਮੈਂ ਕੁਝ ਕਹੀ ਨਹੀਂ ਮੈਂ ਤਾਂ ਇਹਨਾਂ ਨੂੰ ਕਹਿ ਸੰਧੂਰ ਵਾਲਿਆਂ ਨੂੰ ਫੌਜ ਦੇ ਤਾਂ ਨਾਲ ਆ ਸਾਰੇ ਸਾਰੀ ਤਾਂ ਫੌਜ ਆਪਣੀ ਪੰਜਾਬ ਦੀ ਹੈ ਲੜਾਈ ਕਿਤੇ ਵੀ ਹੋਵੇ ਬਾਟਰ ਪੰਜਾਬ ਵਾਲੇ ਵਰਤਿਆ ਜਾਂਦਾ ਹੈ ਡਰੋਨ ਆਪਣੇ ਇੱਥੇ ਆਏ ਫਾਜ਼ਿਲਕਾ ਬਲ ਆਏ ਆਦਮ ਫਰੋਜ਼ਪੁਰ ਦੀ ਪਹਿਲਾ ਦੀ ਮੌਤ ਵੀ ਹੋਈ ਆਦਮਪੁਰ ਜਲੰਧਰ ਠੀਕ ਹੈ ਨਾ ਅੰਮ੍ਰਿਤਸਰ ਸਾਰਾ ਸਾਡਾ ਵਰਤਿ ਰਸਤੇ ਬਾਉ ਸੋ ਅਸੀਂ ਕਦੋਂ ਚਾਹੋ ਨੇ ਲੜਾਈ ਹੋਵੇ ਜੀ ਮਰ ਦਿੱਤਾ ਸੀ ਹੈ ਨਾ ਪਹਿਲਾ ਨੁਕਸਾਨ ਘਟੋਇਆ ਜਦੋਂ 47 ਵੇਲੇ 10 ਲੱਖ ਬੰਦਾ ਜਿਹੜੇ ਸਾਡੇ ਚਾਚੇ ਤਾਇਏ ਸੀ ਸਾਡੇ ਨਾਨਨੇ ਨਾਨੀਆਂ ਸਾਡੇ ਬਜ਼ੁਰਗ ਸੀ ਕਿ ਉਹ ਜਿਹੜੇ ਉਧਰੋਂ ਇੱਧਰ ਨੂੰ ਸ਼ਿਫਟ ਹੋਏ ਇੱਧਰੋਂ ਤੁੰ ਨੂੰ ਹੋਏ ਕਾ ਜਿਹੜੀ ਘੱਟਪੱਟ ਹੋਈ ਹੈ ਸਾਰੀ ਆਪਣੀ ਪੰਜਾਬੀਆਂ ਦੀ ਹੋਈ ਹੈ ਸੋ ਇਸ ਕਰਕੇ ਇਹਨਾਂ ਨੂੰ ਬਿਆਨ ਦੇਣ ਤੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਕਿ ਇਸ ਤਰ੍ਹਾਂ ਨਹੀਂ ਚੱਲੀ ਦਾਲ ਦਾ ਹਰ ਚੀਜ਼ ਨੂੰ ਹਰ ਚੀਜ਼ ਨੂੰ ਹੁਣ ਰਾਜਨੀਤਿਕ ਤੌਰ ਤੇ ਗਲਤ ਪਿਆ ਹਰ ਚੀਜ਼ ਕੋਈ ਚੀਜ਼ ਤਾਂ ਹੀ ਛੱਡ ਦੋ ਬਿਜਲੀ ਚ ਰਾਜਨੀਤੀ ਨਾ ਬਾੜੋ ਸੋ ਇਸ ਕਰਕੇ ਜੋ ਸਾਡਾ ਆਪਣੇ ਉਹਨਾਂ ਨੂੰ ਆਕਾਮਾਂ ਨੂੰ ਸਮਝਾਉਣ ਪੰਜਾਬ ਦੇ ਪੈਸੇ ਹੀ ਦਵਾ ਦਿਓ ਜੀ ਚੱਕਰ ਸਾਹਿਬ ਆਰਡੀਐਫ ਦਾ 6000 ਕਰੋੜ ਰੋਕੀ ਬੈਠੇ ਪੈਸਾ ਦਵਾ ਦਿਓ ਜੀ ਹਾਂ ਜੀ ਪੰਜਾਬ ਦੇ ਜਿੰਨੇ ਆ ਹੁਣ ਕਹਿੰਦੇ ਸੀਆਈਏ ਸਖਲਾਵਾਂਗੇ ਉਥੇ ਮੰਗਲ ਰੈਨ ਕੀ ਗੱਲ ਪੰਜਾਬ ਪੁਲਿਸ ਰੱਖੀ ਨਹੀਂ ਗੱਲ ਪੰਜਾਬ ਪੁਲਿਸ ਫਰੀਜ ਰੱਖ ਕੇ ਕਰਦੀ ਹੈ ਉਹ ਪੈਸੇ ਮੰਗਦੇ ਆ ਅਸੀਂ ਕਿਉਂ ਦੇਈਏ ਵੀ ਨਾਲੇ ਤਾਂ ਚੋਰੀ ਸਾਡੀ ਕਰਨਗੇ ਨਾਲੇ ਪੈਸੇ ਵੀ ਅਸੀਂ ਦੇਈਏ ਠੀਕ ਹੈ ਨਾ ਇਹ ਨਹੀਂ ਹੋਊਗਾ ਜਾਕਰ ਸਾਹਿਬ ਨੂੰ ਕਹੋ ਪੰਜਾਬ ਦੇ ਮੁੱਦੇ ਚੱਕੋ ਆ ਗੱਲਾਂ ਛੱਡੋ ਉਹਨੂੰ ਸਿਆਸਤ ਕਰਨ ਤਾਂ ਦਿਨ ਤੇ ਨਿਕਰੇ ਚ ਨੀ ਲੜ ਪੈਂਦਾ ਉਹਨਾਂ ਕਦੇ ਕਰਨ ਬੇਰੇਂ ਬਾਵਾ ਖੜ ਬੰਦਿਆ ਕਦੇ ਕਦੇ ਬਾਜ ਵਾਲਾ ਲੜ ਪੈਂਦਾ ਤੇ ਕਾਹ ਦੀ ਸਿਆਸਤਾਂ ਛੱਡ ਕੇ ਚੱਟਦਾ ਉਹ ਕੋਈ ਬੇਰਜ਼ਗਾਰੀ ਦੀ ਕੋਈ ਧਰਤੀ ਦੇ ਪਾਣੀ ਦੀ ਗੱਲਾਂ ਕਰੀ ਇਹ ਮੁੱਦੇ ਨਹੀਂ ਹੈਗੇ ਜਿਹੜੇ ਅੱਜ ਇਹਨਾਂ ਦੇ ਨਾਮ ਲਈ ਜੰਨੇ ਪੰਜਾਬ ਦੇ ਮੁੱਦੇ ਨਹੀਂ ਹੈਗੇ ਤਾਂ ਉਹ ਦਿਨ ਕੁਰਸੀਆਂ ਦੀ ਗੜਾਈ ਲੜ ਰਿਹਾ ਦੇਖੋ ਇਹ ਇਹ ਕਲੈਕਟਿਵ ਫੈਸਲੇ ਨੇ ਆਉਣ ਵਾਲੇ ਦਿਨਾਂ ਚ ਸ਼ਾਇਦ ਕੋਈ ਇਹ ਤਾਂ ਕਿਸੇ ਇਹ ਤਾਂ ਇਹ ਤਾਂ ਹਰੇਕ ਜਿਹੜਾ ਐਮਐਲਏ ਆ ਉਦੋਂ ਵੀ ਪਰ ਆਮ ਆਮ ਦਾ ਵਸਤਵ ਤੇ ਉਮੀਦ ਹੈ ਉਮੀਦ ਜਿਹੜੀ ਹੈ ਉਸੇ ਤੋਂ ਨਹੀਂ ਚੱਲਦੀ ਹੈ ਕਿਸੇ ਦੇ ਵਿੱਚ ਚੰਡੀ ਲੱਗ ਸਕਦੀ ਹੈ ਇੱਕ ਟ੍ਰੀ ਅਨਾਉਂਸਿੰਗ ਕਰਤੀ ਆਪਣੇ ਅੰਦਰ ਫਾਈਲਟਸ ਤੁਸੀਂ ਪੇਪਰ ਅਨਾਉਂਸ ਕਰਵਾ ਦਿਓ ਰਾਜੇ ਹੋਣੀ ਲੱਛੀ ਨੂੰ ਪੁੰਨੀ ਨੂੰ ਮੈਂ ਮੈਂ ਕੜਾਹ ਅਖਰੀ ਵਾਰੀ ਆ ਰਹੇ ਹਾਂ ਤੇ ਪਹਿਲੀ ਵਾਰੀ ਆ ਨਹੀਂ ਸਕਦਾ